ਗੁਰ ਤੇ ਸਾਂਤ ਉਪਜੈ, ਜਿਨ ਤ੍ਰਿਸ਼ਨਾ ਅਗਨੁ ਬੁਝਾਈ। ਗੁਰ ਤੇ ਨਾਮ ਪਾਈਏ, ਵੱਡੀ ਵਡਿਆਈ। ਗੁਰੂ ਪਾਸੋਂ ਹੀ ਆਤਮਿਕ ਠੰਡ ਪ੍ਰਾਪਤ ਹੁੰਦੀ ਹੈ ਤੇ ਉਸ ਦੇ ਹੀ ਕਾਰਨ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਸ਼ਬਦ ਗੁਰੂ ਤੋਂ ਬਿਨਾਂ ਭਾਈ ਤੇਰਾ ਕਿਸੇ ਵੀ ਕਰਮ ਨੇ, ਕਿਸੇ ਵੀ ਕਾਂਡ ਨੇ, ਕਰਮ ਕਾਂਡ ਨੇ, ਕਿਸੇ ਵੀ ਤੇਰੀ ਪੂਜਾ ਪੁਜਾਰੀ ਨੇ ਨਹੀਂ ਤੇਰਾ ਕੁਝ ਸਵਾਰਨਾ। ਧਿਆਨ ਨਾਲ ਸੁਣ ਲੈ ਬੰਦਿਆ, ਸੰਗਤ ਜੀ ਧਿਆਨ ਨਾਲ ਸੁਣੋ। ਗੁਰ ਤੇ ਸ਼ਾਂਤ ਉਪਜੈ, ਜਿਨ ਤ੍ਰਿਸ਼ਨਾ ਅਗਨ ਬੁਝਾਈ। ਮਹਾਰਾਜ ਕਹਿੰਦੇ ਗੁਰੂ ਪਾਸੋਂ ਹੀ ਆਤਮਿਕ ਠੰਡ ਪ੍ਰਾਪਤ ਹੁੰਦੀ ਹੈ ਤੇ ਉਸ ਦੇ ਹੀ ਕਾਰਨ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ, ਗੁਰ ਤੇ ਨਾਮ ਪਾਈਏ ਵੱਡੀ ਵਡਿਆਈ। ਗੁਰੂ ਪਾਸੋਂ ਪ੍ਰਮਾਤਮਾ ਦਾ ਨਾਮ ਮਿਲਦਾ ਹੈ ਤੇ ਉਸ ਦੀ ਬਰਕਤ ਨਾਲ ਲੋਕ ਪਰਲੋਕ ਵਿੱਚ ਵੱਡਾ ਆਦਰ ਪ੍ਰਾਪਤ ਹੁੰਦਾ ਹੈ। ਜਿਹੜੀ ਵਡਿਆਈ ਦੀ ਗੱਲ ਕਰੀ ਮਹਾਰਾਜ ਨੇ, ਵੀ ਜਿਹੜੀ ਵਡਿਆਈ ਮਿਲਦੀ ਹੈ ਨਾ ਮਨੁੱਖ ਨੂੰ, ਵਡਿਆਈ ਦਾ ਭਾਵ ਇਹੀ ਆ ਵੀ ਉਹਨੂੰ ਲੋਕ ਪਰਲੋਕ ਵਿੱਚ ਆਦਰ ਮਿਲਦਾ। ਤੇ ਜੇ ਹੁਣ ਮਨੁੱਖੇ ਜਨਮ ਦੇ ਵਿੱਚ ਘਟੀਆ ਕੰਮ ਕਰਨੇ ਆ, ਕਰਤੂਤਾਂ ਮਾੜੀਆਂ ਨੇ, ਚੋਰੀਆਂ ਕਰ ਲਈਆਂ, ਠੱਗੀਆਂ ਕਰ ਲਈਆਂ, ਹੇਰ ਫੇਰ ਕਰ ਲਈ, ਨਸ਼ੇ ਵਿਸ਼ੇ ਕਰ ਲਏ, ਤਾਂ ਫਿਰ ਜ਼ਿੰਦਗੀ ਨਰਕ ਹੈ। ਤੇਰਾ ਮਨੁੱਖਾ ਜੀਵਨ ਦਾ ਜੀਣ ਦਾ ਕੋਈ ਤੇਰਾ ਲਾਭ ਨਹੀਂ, ਕੋਈ ਤੈਨੂੰ ਫਾਇਦਾ ਨਹੀਂ। ਇਦੋਂ ਤਾਂ ਫਿਰ ਮਰਿਆ ਚੰਗਾ ਮਨੁੱਖ, ਫਿਰ ਤੂੰ ਮਰਿਆ ਹੀ ਚੰਗਾ ਇਦੋਂ ਤਾਂ। ਗੁਰਬਾਣੀ 'ਚ ਪੰਕਤੀ ਵੀ ਆਉਂਦੀ ਆ, ਮੁੱਚ ਮੁੱਚ ਗਰਭ ਗਏ ਤੂੰ ਕੀਨ ਬਚਿਆ। ਮਹਾਰਾਜ ਕਹਿੰਦੇ ਅਨੇਕਾਂ ਬੱਚੇ ਮਾਂ ਦੇ ਗਰਭ ਵਿੱਚ ਗਲ ਜਾਂਦੇ ਨੇ, ਤੂੰ ਕਿਉਂ ਬਚ ਗਿਆ? ਤੂੰ ਵੀ ਮਰ ਜਾਂਦਾ, ਗਲ ਜਾਂਦਾ, ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਤਾਂ। ਤਮਾਕੂ ਚੱਬ ਲਏ, ਪਿਚਕਾਰੀਆਂ ਮਾਰ ਲਈਆਂ, ਨਸ਼ੇ ਵਿਸ਼ੇ ਕਰ ਲਏ, ਚੋਰੀਆਂ ਜਾਰੀਆਂ ਠੱਗੀਆਂ ਕਰ ਲਈਆਂ, ਫਿਰ ਤੇਰਾ ਕਿਆ ਜੀਵਨ ਹੈ ਮਨੁੱਖਾ? ਇਹ ਤਿੱਖੇ ਬਚਨ ਆ ਜੀ, ਰੁੱਖੇ ਨਹੀਂ ਹੈ। ਆਏਂ ਨਾ ਕਹੋ ਵੀ ਰੁੱਖਾ ਬੋਲਦੇ ਨੇ ਗੁਰੂ ਸਾਹਿਬ। ਗੁਰੂ ਸਾਹਿਬ ਦੇ ਬਚਨ ਤਿੱਖੇ ਨੇ ਇਹ। ਹੁਣ ਜੋ ਆਪਾਂ ਅੱਜ ਸ਼ਬਦ ਪੜ੍ਹ ਰਹੇ ਹਾਂ ਪਾਵਨ ਪਵਿੱਤਰ ਅੰਗ 224 ਤੇ ਸੁਭਾਏਮਾਨ, ਵੀ ਗੁਰ ਤੇ ਨਾਮ ਪਾਈਏ ਵੱਡੀ ਵਡਿਆਈ। ਗੁਰੂ ਪਾਸੋਂ ਪ੍ਰਮਾਤਮਾ ਦਾ ਨਾਮ ਮਿਲਦਾ ਹੈ ਤੇ ਜਿਸ ਦੀ ਬਰਕਤ ਨਾਲ ਲੋਕ ਪਰਲੋਕ ਵਿੱਚ ਵੱਡਾ ਆਦਰ ਪ੍ਰਾਪਤ ਹੁੰਦਾ ਹੈ। ਦੇਖ ਲਓ ਭਾਈ, ਜੇ ਹੁਣ ਵੱਡਾ ਆਦਰ ਪ੍ਰਾਪਤ ਕਰਨਾ ਤਾਂ ਪ੍ਰਭੂ ਪ੍ਰਮਾਤਮਾ ਦੀ ਨਾਮ ਬਾਣੀ ਨਾਲ ਜੁੜ ਜਾਓ, ਨਹੀਂ ਤਾਂ ਫਿਰ ਜਿਹੋ ਜਿਹੇ ਆਏ ਆ ਉਹੋ ਜਿਹੇ ਚਲੇ ਜਾਵਾਂਗੇ ਸੰਸਾਰ ਤੋਂ।
ਏਕੋ ਨਾਮ ਚੇਤ ਮੇਰੇ ਭਾਈ। ਮਹਾਰਾਜ ਕਹਿੰਦੇ, ਹੇ ਮੇਰੇ ਭਾਈ, ਇੱਕੋ ਨਾਮ ਚੇਤੇ ਕਰ ਪ੍ਰਭੂ ਪਰਮਾਤਮਾ ਦਾ, ਜਿਹਨੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਹੈ ਤੇ ਸੁੱਖ ਸਹੂਲਤਾਂ ਮਿਲੀਆਂ ਨੇ, ਜਿਹਦੀ ਕਿਰਪਾ ਨਾਲ ਤੈਨੂੰ ਹਵਾ ਪਾਣੀ ਮਿਲ ਰਿਹਾ, ਜਿਹਦੀ ਕਿਰਪਾ ਨਾਲ ਤੇਰਾ ਜੀਵਨ ਚੱਲ ਰਿਹਾ, ਉਹ ਇੱਕੋ ਹੀ ਅਕਾਲ ਪੁਰਖ ਵਾਹਿਗੁਰੂ, ਸਾਰੀਆਂ ਦਾਤਾਂ ਦੇਣ ਵਾਲਾ। ਏਕੋ ਨਾਮ ਚੇਤ ਮੇਰੇ ਭਾਈ। ਹੇ ਮੇਰੇ ਭਾਈ, ਜੇ ਤੂੰ ਵਿਕਾਰਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਇੱਕ ਪ੍ਰਮਾਤਮਾ ਦਾ ਨਾਮ ਸਿਮਰਦਾ ਰਹੋ। ਜਗਤ ਜਲੰਦਾ ਦੇਖ ਕੇ ਭੱਜ ਪਏ ਸਰਨਾਈ। ਰਹਾਉ। ਜਗਤ ਨੂੰ ਵਿਕਾਰਾਂ ਵਿੱਚ ਸੜਦਾ ਵੇਖ ਕੇ ਮੈਂ ਤਾਂ ਗੁਰੂ ਦੀ ਸ਼ਰਨ ਦੌੜ ਕੇ ਆ ਗਿਆ ਹਾਂ। ਗੁਰ ਤੇ ਗਿਆਨ ਉਪਜੈ ਮਹਾ ਤਤ ਵਿਚਾਰਾ। ਮਹਾਰਾਜ ਕਹਿੰਦੇ ਨਾ, ਗੁਰੂ ਪਾਸੋਂ ਆਤਮਿਕ ਜੀਵਨ ਦੀ ਸੂਝ ਪੈਦਾ ਹੁੰਦੀ ਹੈ ਤੇ ਉਸ ਤੋਂ ਹੀ ਸਭ ਤੋਂ ਵੱਡੀ ਅਸਲੀਅਤ ਦਾ ਸ੍ਰੇਸ਼ਟ ਵਿਚਾਰ ਮਿਲਦਾ ਹੈ। ਗੁਰ ਤੇ ਘਰ ਦਰ ਪਾਇਆ, ਭਗਤੀ ਭਰੇ ਭੰਡਾਰਾ। ਗੁਰੂ ਪਾਸੋਂ ਹੀ ਪਰਮਾਤਮਾ ਦਾ ਟਿਕਾਣਾ ਲੱਭਦਾ ਹੈ ਤੇ ਪਰਮਾਤਮਾ ਦੀ ਭਗਤੀ ਦੇ ਖਜ਼ਾਨੇ ਭਰ ਜਾਂਦੇ ਹਨ। ਗੁਰਮੁਖ ਨਾਮ ਧਿਆਈਏ ਬੂਝੇ ਵਿਚਾਰਾ। ਗੁਰੂ ਦੀ ਸ਼ਰਨ ਪਿਆਂ ਹੀ ਪ੍ਰਭੂ ਦਾ ਨਾਮ ਸਿਮਰਿਆ ਜਾ ਸਕਦਾ ਹੈ ਤੇ ਇਸ ਵਿਚਾਰ ਨੂੰ ਸਮਝਿਆ ਜਾ ਸਕਦਾ ਹੈ। ਇਸ ਵਿਚਾਰ ਨੂੰ ਸਮਝਿਆ ਜਾ ਸਕਦਾ ਹੈ ਗੁਰੂ ਕੋਲੋਂ, ਹੋਰ ਨਹੀਂ ਕਿਤੋਂ ਵੀ ਤੈਨੂੰ ਮੱਤ ਚੰਗੀ ਮਿਲਣੀ। ਤੇ ਨਾ ਗੁਰੂ ਗਿਆਨ ਤੋਂ ਬਿਨਾਂ ਭਾਈ ਕੋਈ ਸਿੱਧਾ ਰਸਤਾ ਪਰਮਾਤਮਾ ਵਾਲਾ ਦੱਸ ਸਕਦਾ ਹੈ। ਜਿਹੜੇ ਨਾਮ ਬਾਣੀ ਨਾਲ ਜੋੜਦੇ ਨੇ, ਗੁਰਮੁਖ ਪਿਆਰੇ ਗੁਰੂ ਨਾਲ ਜੋੜਦੇ ਨੇ, ਗੁਰੂ ਦੀ ਬਾਣੀ ਸੁਣਾਉਂਦੇ ਨੇ, ਗੁਰੂ ਦਾ ਇਤਿਹਾਸ ਸਹੀ ਸੁਣਾਉਂਦੇ ਨੇ, ਸੋ ਭਾਈ ਸੋ ਮੇਰਾ ਵੀਰ। ਜੋ ਹਰ ਪ੍ਰਭੂ ਪਰਮਾਤਮਾ ਦੀ ਜਿਹੜਾ ਗੱਲ ਸੁਣਾਉਂਦਾ, ਮਹਾਰਾਜ ਕਹਿੰਦੇ ਉਹ ਮੇਰਾ ਸਕਾ ਭੈਣ ਭਰਾ ਹੈ। ਸੋ ਭਾਈ ਸੋ ਮੇਰਾ ਵੀਰ। ਗੁਰਮੁਖ ਭਗਤ ਸਲਾਹੈ ਅੰਤਰ ਸ਼ਬਦ ਅਪਾਰਾ। ਗੁਰੂ ਦੀ ਸ਼ਰਨ ਆਇਆਂ ਪਰਮਾਤਮਾ ਦੀ ਭਗਤੀ ਸਿਫਤ ਸਲਾਹ ਦਾ ਪ੍ਰਾਪਤ ਹੁੰਦੀ ਹੈ। ਹਿਰਦੇ ਵਿੱਚ ਬੇਅੰਤ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਆ ਵਸਦਾ ਹੈ।
ਗੁਰਮੁਖ ਸੂਖ ਉਪਜੈ, ਦੁੱਖ ਕਦੇ ਨਾ ਹੋਈ। ਜਿਹੜੇ ਗੁਰਮੁਖ ਪਿਆਰੇ ਨੇ, ਗੁਰੂ ਦੇ ਕਹਿਣੇ ਅਨੁਸਾਰ ਜਿਨ੍ਹਾਂ ਦਾ ਜੀਵਨ ਹੈ, ਉਹਨਾਂ ਨੂੰ ਦੁੱਖ ਨਹੀਂ ਕਦੇ ਵੀ ਆ ਸਕਦਾ। ਗੁਰੂ ਦੀ ਸ਼ਰਨ ਪਿਆਂ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ ਤੇ ਕੋਈ ਦੁੱਖ ਪੋ ਨਹੀਂ ਸਕਦਾ। ਹੁਣ ਕਈ ਜਿਨ੍ਹਾਂ ਨੂੰ ਗੁਰੂ ਦਾ ਗਿਆਨ ਨਹੀਂ ਹੈ, ਉਹ ਇਹ ਗੱਲ ਕਰ ਦਿੰਦੇ ਨੇ ਵੀ ਜੇ ਦੇਖੋ ਜੀ, ਭਾਈ ਮਨੀ ਸਿੰਘ ਗੁਰਮੁਖ ਨਹੀਂ ਸੀ, ਭਾਈ ਤਾਰੂ ਸਿੰਘ ਗੁਰਮੁਖ ਨਹੀਂ ਸੀ, ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਦੇ ਕੇ ਨੀਹਾਂ ਵਿੱਚ ਚਿਣਿਆ ਗਿਆ, ਗੁਰਮੁਖ ਨਹੀਂ ਸੀ? ਬਿਲਕੁਲ ਗੁਰਮੁਖ ਸੀ ਜੀ। ਇੱਥੇ ਕੀ ਸਮਝਾਇਆ ਗੁਰੂ ਸਾਹਿਬ ਨੇ? ਗੁਰਮੁਖ ਸੂਖ ਉਪਜੈ, ਦੁੱਖ ਕਦੇ ਨਾ ਹੋਈ। ਗੁਰਮੁਖ ਨੂੰ ਦੁੱਖ ਕਦੇ ਹੁੰਦਾ ਹੀ ਨਹੀਂ। ਪਰ ਜਿਹੜੀ ਆਪਣੇ ਵਰਗਿਆਂ ਦੀ ਅਵਸਥਾ ਨਹੀਂ ਹੈ ਇਸ ਚੀਜ਼ ਨੂੰ ਵੇਖਣ ਦੀ, ਉਹ ਕਹਿਣਗੇ ਲੈ ਭਾਈ ਤਾਰੂ ਸਿੰਘ ਦਾ ਖੋਪਰ ਲਹਿ ਗਿਆ, ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਚਰਖੜੀਆਂ ਤੇ ਚਾੜ੍ਹੇ ਗਏ, ਦੇਗਾਂ ਵਿੱਚ ਵਾਲੇ ਗਏ, ਰੂਆਂ ਵਿੱਚ ਲਪੇਟ ਕੇ ਸਾੜੇ ਗਏ, ਆਰਿਆਂ ਨਾਲ ਚੀਰੇ ਗਏ, ਦੁੱਖ ਕਿਉਂ ਨਹੀਂ ਆਇਆ? ਨਹੀਂ ਭਾਈ, ਇਹਨੂੰ ਦੁੱਖ ਨਹੀਂ ਕਹਿੰਦੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੀ। ਇਸ ਤਰ੍ਹਾਂ ਪੰਕਤੀ ਹੈ, ਮੈਂ ਪੂਰੀ ਨਹੀਂ ਬੋਲ ਸਕਿਆ ਮਹਾਰਾਜ, ਮਾਫ ਕਰਿਓ ਜੀ। ਕਿਉਂਕਿ ਉਹਨਾਂ ਦੇ ਜੀਵਨ ਨੂੰ ਦੁੱਖ ਨਹੀਂ ਹੋਇਆ, ਜੀਵ ਆਤਮਾ ਨਹੀਂ ਦੁਖੀ ਹੋਇਆ, ਉਹ ਨਮੁੱਕਰ ਨਹੀਂ ਹੋਏ ਵੀ ਅਸੀਂ ਸਿੱਖੀ ਛੱਡੀ ਤੇ ਸਾਨੂੰ ਨਾ ਭਾਈ ਚੀਰਿਓ ਆਰੇ ਨਾਲ, ਅਸੀਂ ਸਿੱਖੀ ਛੱਡੀ, ਮੈਨੂੰ ਨਾ ਰੂੰ ਵਿੱਚ ਲਪੇਟ ਕੇ ਭਾਈ ਸਾੜਿਓ, ਅਸੀਂ ਸਿੱਖੀ ਛੱਡੀ, ਮੈਨੂੰ ਨਾ ਦੇਗ ਵਿੱਚ ਬਾਲਿਓ, ਅਸੀਂ ਸਿੱਖੀ ਛੱਡੀ, ਮੇਰਾ ਖੋਪਰ ਨਾ ਤੋੜਿਓ, ਮੇਰਾ ਬੰਦ ਬੰਦ ਨਾ ਕੱਟਿਓ, ਮੈਨੂੰ ਚਰਖੜੀਆਂ ਤੇ ਨਾ ਚਾੜ੍ਹਿਓ, ਅਸੀਂ ਸਿੱਖੀ ਛੱਡੀ। ਕਿਹਾ ਕਿਸੇ ਭਗਤ ਸ਼ਹੀਦ ਨੇ, ਕਿਸੇ ਨੇ ਕਿਹਾ, ਗੁਰਸਿੱਖ ਨੇ ਕਿਹਾ ਕਿਸੇ ਨੇ? ਨਾ। ਉਹ ਕਹਿੰਦੇ ਜੋ ਕਰਨਾ ਕਰ ਲਾ ਤੂੰ, ਮੇਰਾ ਤਾਂ ਮੁੱਖ ਗੁਰੂ ਵੱਲ ਹੀ ਰਹੇਗਾ, ਗੁਰੂ ਦੇ ਸਿਧਾਂਤ ਤੋਂ ਨਹੀਂ ਮੈਂ ਤਿਲਕਦਾ। ਇਹ ਸੁੱਖ ਦਿੰਦਾ ਵਾ ਗੁਰੂ ਅਕਾਲ ਪੁਰਖ ਵਾਹਿਗੁਰੂ, ਇਹ ਦਾਤ ਦਿੰਦਾ, ਇਹ ਸੁੱਖ ਮਿਲਦਾ ਉਹਨਾਂ ਨੂੰ, ਫਿਰ ਦੁੱਖ ਨਹੀਂ ਕਦੇ ਹੁੰਦਾ ਉਹਨਾਂ ਨੂੰ। ਮੀਰ ਮੰਨੂ ਦੀ ਜੇਲ੍ਹ ਵਿੱਚ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰ ਕਰਕੇ ਗਲਾਂ ਵਿੱਚ ਹਾਰ ਪਾਏ ਗਏ, ਝੋਲੀਆਂ 'ਚ ਟੁਕੜੇ ਪਾਏ ਗਏ, ਆਂਦਰਾਂ ਦੇ ਹਾਰ ਪਾਏ ਗਏ, ਬੀਬੀਆਂ ਦੇ ਮਾਵਾਂ ਦੇ ਗਲਾਂ ਵਿੱਚ, ਸਾਹਮਣੇ ਅੱਖਾਂ ਦੇ ਫੜ ਕੇ ਕੰਧ ਨਾਲ ਪਟਕਾ ਕੇ ਮਾਰਨਾ, ਸਾਹਮਣੇ ਅੱਖਾਂ ਦੇ ਫੜ ਕੇ ਤਾਂਹ ਨੂੰ ਵਗਾ ਕੇ ਮਾਰਨਾ, ਥੱਲੇ ਬਰਛਾ ਕਰਨਾ, ਬੱਚਾ ਬਰਸੇ ਵਿੱਚ ਪਰੋਇਆ ਜਾਣਾ। ਉੱਥੇ ਕੀ ਕਹਿੰਦੀਆਂ ਬੀਬੀਆਂ? ਤੇਰਾ ਭਾਣਾ ਮੀਠਾ ਲਾਗੇ।
ਗੁਰੂ ਜੀ, ਇਹ ਮੇਰੀ ਨਾਸਬੰਦ ਗੋਦ ਵਿੱਚੋਂ ਤੇਰੀ ਅਬਿਨਾਸੀ ਗੋਦ ਵਿੱਚ ਚਲਿਆ ਗਿਆ। ਇਹ ਸੁੱਖ ਦਿੱਤਾ ਉਹ ਅਕਾਲ ਪੁਰਖ ਵਾਹਿਗੁਰੂ ਨੇ, ਗੁਰੂ ਨੇ ਉਹ ਸੁੱਖ ਦਿੱਤਾ ਉਹਨਾਂ ਨੂੰ। ਹੁਣ ਇਦੂੰ ਵੱਡਾ ਤਾਂ ਨਹੀਂ ਦੁੱਖ ਹੋ ਸਕਦਾ, ਮਾਂ ਦੀ ਗੋਦ 'ਚੋਂ ਬੱਚਾ ਖੋਹਿਆ ਜਾਵੇ ਤੇ ਟੁਕੜੇ ਕਰਕੇ ਉਹਦੀ ਝੋਲੀ 'ਚ ਪਾਇਆ ਜਾਵੇ, ਇਦੂੰ ਵੱਡਾ ਦੁੱਖ ਹੋ ਸਕਦਾ? ਪਰ ਮਹਾਰਾਜ ਕਹਿੰਦੇ ਦੁੱਖ ਲੱਗਣ ਨਹੀਂ ਦਿੰਦਾ, ਮਨ ਨੂੰ ਦੁੱਖ ਨਹੀਂ ਲੱਗੇ। ਇਹ ਕਿੰਨਾਂ ਦੀ ਨਿਸ਼ਾਨੀ ਹੈ? ਗੁਰਮੁਖਾਂ ਦੀ। ਗੁਰਮੁਖ ਸੂਖ ਉਪਜੇ ਦੁੱਖ ਕਦੇ ਨਾ ਹੋਈ। ਇਹ ਗੁਰਬਾਣੀ ਵੀ ਕਹਿੰਦੀ ਹੈ ਤੇ ਪ੍ਰੈਕਟੀਕਲ ਵੀ ਹੈ ਸਾਹਮਣੇ ਇਤਿਹਾਸ ਆਪਣੇ, ਧਿਆਨ ਨਾਲ ਸੁਣਿਓ ਭਾਈ। ਗੁਰੂ ਦੀ ਸ਼ਰਨ ਪਿਆਂ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ ਤੇ ਕੋਈ ਦੁੱਖ ਪੋ ਨਹੀਂ ਸਕਦਾ ਗੁਰਮੁਖ ਪਿਆਰਿਆਂ ਨੂੰ। ਇੱਥੇ ਤਾਂ ਮੇਰੇ ਵਰਗੇ, ਮੈਨੂੰ ਵੀ ਵਿੱਚੇ ਗਿਣ ਲਓ, ਮੇਰੇ ਵਰਗੇ ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਮੰਨਦੇ ਅਸੀਂ ਕਿਸੇ ਨੂੰ, ਇਉਂ ਕਹਿੰਦੇ ਨੇ ਤੇ ਮੰਨਦੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਵੀ ਨਹੀਂ। ਉਹੀ ਆਪਦੇ ਮੂੰਹ ਸਿਰ ਮਨਾਈ ਜਾਂਦੇ। ਗੁਰਬਾਣੀ ਕਹਿੰਦੀ ਹੈ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਬੀਬੀਆਂ ਬੱਚੀਆਂ ਵੀ, ਨੂੰਹਾਂ ਧੀਆਂ ਵੀ, ਵੀਰ ਬਜ਼ੁਰਗ ਵੀ ਸਿਰ ਰੜੇ ਕਰਾਈ ਫਿਰਦੇ ਨੇ। ਪਹਿਲਾਂ ਤਾਂ ਇਹੀ ਬਚਨ ਹੀ ਨਹੀਂ ਮੰਨਿਆ। ਦੂਜਾ ਤੁਰੇ ਰਹਿਣਾ ਗੁਰੂਦੁਆਰੇ, ਮਹਾਰਾਜ ਤੇਰੀ ਕਿਰਪਾ, ਬੜੀ ਕਿਰਪਾ ਤੇਰੀ, ਬੜੀ ਕਿਰਪਾ ਤੇਰੀ। ਮੈਂ ਵੀ ਕਹਿੰਦਾ ਜੇ ਕੋਈ ਮਾੜੀ ਮੋਟੀ ਮੁਸੀਬਤ ਆ ਪਏ ਤੇ ਫੇਰ ਹੋਰ ਪਾਸੇ ਵੀ ਭੱਜ ਲੈਣਾ ਵੀ ਚੱਲ ਫਲਾਨੇ ਬਾਬੇ ਕੋਲੇ ਚੱਲਦੇ ਆਂ ਯਾਰ, ਦੁੱਖ ਨਿਵਾਰੇ ਸਾਡਾ। ਇਹਨਾਂ ਦੇ ਅੰਦਰ ਨਹੀਂ ਸੁੱਖ ਆ ਸਕਦਾ ਇਹੋ ਜਿਹਿਆਂ ਦੇ। ਸੁੱਖ ਉਹਨਾਂ ਅੰਦਰ ਆ ਜਿਹੜੇ ਕਹਿੰਦੇ ਆ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਬਾਏ ਹੋਏ। ਆ ਜੂਨ 84 ਦੇ ਦਿਨ ਲੰਘਦੇ ਆ ਨਾ, ਕਿੰਨਾ ਕਤਲੇਆਮ ਹੋਇਆ, ਕਿੰਨਾ ਸ਼ਹੀਦ ਕੀਤੇ ਛੋਟੇ ਛੋਟੇ ਬੱਚੇ ਵੀ, ਮਹੀਨੇ ਮਹੀਨੇ ਦੇ, ਦੋ ਦੋ ਮਹੀਨੇ ਦੇ ਵੀ ਬੱਚੇ। ਇਤਿਹਾਸ ਦੱਸਦਾ ਵੀ ਫੌਜੀਆਂ ਨੇ ਛੋਟੇ ਬੱਚੇ ਨੂੰ ਚੱਕ ਚੱਕ ਕੇ ਐਂ ਲੱਤੋਂ ਫੜ ਫੜ ਕੰਧਾਂ 'ਚ ਮਾਰਨਾ, ਢੇਰਾਂ, ਲੋਥਾਂ ਦੇ ਢੇਰਾਂ ਵਿੱਚ ਸਿੱਟ ਦਿੰਦੇ ਸੀ ਚੱਕ ਚੱਕ ਕੇ ਫੌਜੀ। ਹੁਣ ਇਹਨਾਂ ਨੂੰ ਸੁੱਖ ਦੇਖ ਲਓ ਕਿੱਥੋਂ ਮਿਲ ਜੂ, ਇਹੋ ਜਿਹਿਆਂ ਨੂੰ ਮਿਲ ਜੂ ਜਲਾਦਾਂ ਨੂੰ ਸੁੱਖ? ਸੁੱਖ ਗੁਰਮੁਖਾਂ ਨੂੰ ਮਿਲਦਾ ਜੀ। ਇਸ ਪੰਕਤੀ ਤੇ ਮੈਂ ਰੁਕਿਆ ਹੋਇਆ, ਗੁਰਮੁਖ ਸੁਖ ਉਪਜੇ ਦੁੱਖ ਕਦੇ ਨਾ ਹੋਈ। ਗੁਰਮੁਖ ਹੋ ਜਾ ਸੱਜਣਾ, ਸਦਾ ਮਨ ਚੜ੍ਹਦੀ ਕਲਾ 'ਚ ਰਹੇਗਾ, ਤੈਨੂੰ ਦੁੱਖ ਸਤਾਉਣਗੇ ਨਹੀਂ। ਵੱਡੇ ਵੱਡੇ ਦੁੱਖ ਵੀ ਨਹੀਂ ਸਤਾਉਂਦੇ ਗੁਰਮੁਖ ਪਿਆਰਿਆਂ ਨੂੰ। ਫਿਰ ਉਹ ਖੋਪਰ ਵੀ ਤੁੜਵਾਉਂਦੇ ਨੇ ਤੇ ਬੰਦ ਬੰਦ ਵੀ ਕਟਵਾਉਂਦੇ ਨੇ, ਚਰਖੜੀਆਂ ਤੇ ਵੀ ਚੜ੍ਹਦੇ ਨੇ, ਦੇਗਾਂ ਵਿੱਚ ਵੀ ਉਬਲਦੇ ਨੇ, ਆਰਿਆਂ ਨਾਲ ਵੀ ਤਨ ਚਰਵਾਉਂਦੇ ਨੇ, ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਵੀ ਪਵਾਉਂਦੇ ਨੇ। ਇਹ ਆ ਗੁਰਮੁਖ।
ਗੁਰਮੁਖ ਸੂਖ ਉਪਜੈ, ਦੁੱਖ ਕਦੇ ਨਾ ਹੋਈ। ਗੁਰਮੁਖ ਹਉਮੈ ਮਾਰੀਏ, ਮਨ ਨਿਰਮਲ ਹੋਈ। ਵਾਹ, ਇਹ ਗੁਰਮੁਖ ਦੀ ਡੈਫੀਨੇਸ਼ਨ ਦੱਸਦੇ ਨੇ ਸਤਿਗੁਰੂ ਜੀ। ਗੁਰਮੁਖ ਹਉਮੈ ਮਾਰੀਏ, ਮਨ ਨਿਰਮਲ ਹੋਈ। ਗੁਰੂ ਦੀ ਸ਼ਰਨ ਪਿਆਂ ਅੰਦਰੋਂ ਹਉਮੈ ਦੂਰ ਕਰ ਸਕੀਦੀ ਹੈ, ਮਨ ਪਵਿੱਤਰ ਹੋ ਜਾਂਦਾ ਹੈ। ਸਤਿਗੁਰ ਮਿਲੀਏ ਆਪ ਗਿਆ, ਸਤਿਗੁਰ ਮਿਲੀਏ ਆਪ ਗਿਆ, ਤ੍ਰਿਭਵਨ ਸੂਝੀ ਪਾਈ। ਜੇ ਗੁਰੂ ਮਿਲ ਪਏ ਤਾਂ ਹਉਮੈ ਹੰਕਾਰ ਨਾਸ ਹੋ ਜਾਂਦਾ ਹੈ। ਇਹ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਤਿੰਨਾਂ ਹੀ ਭਵਨਾਂ ਵਿੱਚ ਵਿਆਪਕ ਹੈ। ਤੇ ਜਦੋਂ ਗੁਰੂ ਦਾ ਗਿਆਨ ਨਹੀਂ ਹੈ ਤੇ ਫਿਰ ਨਾ ਮਾਂ ਵਿੱਚ ਦਿਸੇ ਤੇ ਨਾ ਭੈਣ ਵਿੱਚ ਦਿਸੇ ਤੇ ਨਾ ਭਰਾ ਵਿੱਚ ਦਿਸੇ। ਆ ਦੇਖਦੇ ਆ ਨਾ, ਮਾਵਾਂ ਨੂੰ ਸਿੱਧੀਆਂ ਗਾਲਾਂ ਕੱਢੀ ਜਾਂਦੇ ਨੇ। ਐਡੇ ਵਿਕਾਰੀ ਬਿਰਤੀ ਦੇ ਇਨਸਾਨ ਨੇ, ਮਾਂ ਨੂੰ ਸਿੱਧੀਆਂ ਗਾਲਾਂ। ਇਹੋ ਜਿਹੇ ਵੀ ਹੈਗੇ ਨੇ। ਗਾਲਾਂ ਛੱਡੋ, ਮਾਵਾਂ ਨੂੰ ਕੁੱਟਦੇ ਵੀ ਦੇਖੇ ਨੇ ਮੈਂ। ਨਾਂ ਤਾਂ ਮੈਂ ਨਹੀਂ ਲੈ ਸਕਦਾ, ਕੁੱਟਦੇ ਵੀ ਵੇਖੇ ਨੇ। ਆ ਵੀਡੀਓ ਤੇ ਸੱਚ ਵੀਡੀਓ ਹੀ ਆਪਾਂ ਦੇਖ ਲੈਨੇ, ਹੁਣ ਤਾਂ ਸਾਰਿਆਂ ਨੂੰ ਹੀ ਪਤਾ ਮਾਵਾਂ ਨੂੰ ਕੁੱਟਦੇ। ਇਹਨਾਂ ਨੂੰ ਨਹੀਂ ਸੁੱਖ ਕਦੇ ਵੀ ਮਿਲ ਸਕਦਾ, ਇਹੋ ਜਿਹੇ ਮਨੁੱਖਾਂ ਨੂੰ, ਬੀਬੀ ਆ ਚਾਹੇ ਭਾਈ ਆ। ਸੁੱਖ ਤਾਂ ਗੁਰਮੁਖ ਨੂੰ ਹੀ ਆ, ਜੋ ਗੁਰਬਾਣੀ ਕਹਿੰਦੀ ਆ। ਤੇ ਇਤਿਹਾਸ ਵਿੱਚ ਕਿੰਨੀਆਂ ਕੁਰਬਾਨੀਆਂ ਨੇ, ਦੇਖ ਲਓ, ਆਪਾਂ ਇਤਿਹਾਸ ਸੁਣਦੇ ਹੀ ਹਾਂ। ਜਿਨ੍ਹਾਂ ਨੇ ਨਹੀਂ ਸੁਣਿਆ ਭਾਈ, ਉਹਨਾਂ ਨੂੰ ਨਹੀਂ ਪਤਾ। ਬਹੁਤ ਸਾਰੀ ਲੁਕਾਈ ਆ, ਜਿਹਨੇ ਨਾ ਤਾਂ ਗੁਰਬਾਣੀ ਸੁਣੀ ਆ ਤੇ ਨਾ ਇਤਿਹਾਸ ਸੁਣਿਆ। ਪਤਾ ਹੀ ਨਹੀਂ ਗੁਰਬਾਣੀ ਕੀ ਆ, ਪਤਾ ਹੀ ਨਹੀਂ ਇਤਿਹਾਸ ਕੀ ਆ। ਮਹਾਰਾਜ ਕਹਿੰਦੇ, ਸਤਿਗੁਰ ਮਿਲੀਏ ਆਪ ਗਿਆ, ਤ੍ਰਿਭਵਨ ਸੂਝੀ ਪਾਈ। ਜੇ ਗੁਰੂ ਮਿਲ ਪਏ ਤਾਂ ਹਉਮੈ ਹੰਕਾਰ ਨਾਸ ਹੋ ਜਾਂਦਾ ਹੈ। ਇਹ ਸਮਝ ਆ ਜਾਂਦੀ ਹੈ ਕਿ ਪ੍ਰਮਾਤਮਾ ਤਿੰਨਾਂ ਹੀ ਭਵਨਾਂ ਵਿੱਚ ਵਿਆਪਕ ਹੈ, ਮੌਜੂਦ ਹੈ, ਬਸ ਰਿਹਾ। ਨਿਰਮਲ ਜੋਤ ਪਸਰ ਰਹੀ, ਜੋਤੀ ਜੋਤ ਮਹਿ ਲਾਈ। ਹਰ ਥਾਂ ਪ੍ਰਮਾਤਮਾ ਦੀ ਹੀ ਪਵਿੱਤਰ ਜੋਤ ਪ੍ਰਕਾਸ਼ ਕਰ ਰਹੀ ਹੈ। ਇਸ ਤਰ੍ਹਾਂ ਪ੍ਰਮਾਤਮਾ ਦੀ ਜੋਤ ਵਿੱਚ ਸੁਰਤ ਜੁੜ ਜਾਂਦੀ ਹੈ। ਇਹ ਅਵਸਥਾ ਬਣਦੀ ਕਦੋਂ ਆ? ਜਦੋਂ ਗੁਰੂ ਦੀ ਸੰਗਤ ਕਰਦਾ ਮਨੁੱਖ, ਗੁਰੂ ਦੇ ਸਤਸੰਗੀਆਂ ਦੀ ਅਵਸਥਾ ਬਣਦੀ ਹੈ ਇਹ।
ਪੂਰੇ ਗੁਰ ਸਮਝਾਇਆ ਮਤ ਊਤਮ ਹੋਈ। ਪੂਰੇ ਗੁਰੂ ਦੇ ਆਤਮਿਕ ਜੀਵਨ ਦੀ ਸੂਝ ਸਮਝਣ ਨਾਲ ਅਕਲ ਸ੍ਰੇਸ਼ਟ ਹੋ ਜਾਂਦੀ ਹੈ। ਨਹੀਂ ਤਾਂ ਇਹ ਅਕਲ ਇੰਨੀ ਭੈੜੀ ਅਕਲ ਆ, ਇਹ ਕਿਸੇ ਨੂੰ ਨਹੀਂ ਬਖਸ਼ਦੀ। ਇਹ ਅਕਲ ਚੰਗੀ ਗੁਰੂ ਦੀ ਸੰਗਤ ਕਰਦਾ ਆਉਣੀ ਆ ਭਾਈ। ਜੀਵਨ ਦੀ ਸੂਝ ਸਮਝਾਉਣ ਨਾਲ ਅਕਲ ਸ੍ਰੇਸ਼ਟ ਹੁੰਦੀ ਹੈ ਆਤਮਿਕ ਜੀਵਨ ਦੀ। ਪੂਰੇ ਗੁਰੂ ਦੇ ਆਤਮਿਕ ਜੀਵਨ ਦੀ ਸੂਝ ਸਮਝਾਉਣ ਨਾਲ ਅਕਲ ਸ੍ਰੇਸ਼ਟ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ ਅਕਲ। ਕਿਤੇ ਆਪਾਂ ਐਂ ਟਾਈਮ ਕੱਢ ਕੇ ਗੁਰਬਾਣੀ ਪੜ੍ਹ ਸੁਣ ਲਿਆ ਕਰੀਏ ਭਾਈ। ਜਿਹਨੂੰ ਨਹੀਂ ਪੜ੍ਹਨੀ ਆਉਂਦੀ, ਚੱਲ ਸੁਣ ਸਕਦਾ। ਅੰਤਰ ਸੀਤਲ ਸਾਂਤ ਹੋਏ, ਨਾਮੇ ਸੁਖ ਹੋਈ। ਹਿਰਦਾ ਵਿਕਾਰਾਂ ਦੀ ਸੜਨ ਤੋਂ ਬਚ ਕੇ ਠੰਡਾ ਠਾਰ ਹੋ ਜਾਂਦਾ ਹੈ, ਠੰਡਾ ਠਾਰ ਹੋਇਆ ਰਹਿੰਦਾ ਹੈ। ਹਰ ਨਾਮ ਦੀ ਰਾਹੀਂ ਆਨੰਦ ਪ੍ਰਾਪਤ ਹੁੰਦਾ ਹੈ। ਹੁੰਦਾ ਕਦੋਂ ਆ? ਪੂਰਾ ਸਤਿਗੁਰ ਤਾਂ ਮਿਲੇ ਜੇ ਨਦਰ ਕਰੇਈ। ਪਰ ਪੂਰਾ ਗੁਰੂ ਵੀ ਤਦੋਂ ਹੀ ਮਿਲਦਾ ਹੈ ਜਦੋਂ ਪ੍ਰਮਾਤਮਾ ਆਪ ਮਿਹਰ ਦੀ ਨਿਗਾਹ ਕਰਦਾ ਹੈ। ਪਰਮਾਤਮਾ ਦੀ ਮਿਹਰ ਦੀ ਨਿਗਾਹ ਸਦਾ ਹੀ ਰਹਿੰਦੀ ਹੈ, ਪਰ ਆਪਾਂ ਉਹਦੀ ਬਖਸ਼ਿਸ਼ ਲੈਣੀ ਹੈ। ਚੰਗੇ ਕੰਮ ਕਰਕੇ ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨੇ, ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਚੋਰੀ ਜਾਰੀ ਬੇਈਮਾਨੀ ਠੱਗੀ ਵਿਸ਼ੇ ਵਿਕਾਰ ਛੱਡਣੇ ਨੇ। ਉਹਦੀ ਨਜ਼ਰ ਤਾਂ ਹਮੇਸ਼ਾ ਹੀ ਰਹਿੰਦੀ ਆ, ਫਿਰ ਤੇਰੇ ਤੇ ਮਿਹਰਬਾਨ ਹੋ ਜਾਏਗਾ। ਕਿਲਬਿਖ ਪਾਪ ਸਭ ਕੱਟੀਏ, ਫਿਰ ਦੁੱਖ ਵਿਘਨ ਨਾ ਹੋਈ। ਮਹਾਰਾਜ ਕਹਿੰਦੇ ਇਸ ਤਰ੍ਹਾਂ ਸਾਰੇ ਪਾਪ ਵਿਕਾਰ ਕੱਟੇ ਜਾਂਦੇ ਹਨ, ਮੁੜ ਕੋਈ ਦੁੱਖ ਪੋ ਨਹੀਂ ਸਕਦਾ ਤੇ ਜੀਵਨ ਸਫ਼ਰ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਆਪਣੇ ਹੱਥ ਵਡਿਆਈਆਂ ਦੇ ਨਾਮੇ ਲਾਈ, ਦੇ ਨਾਮੇ ਲਾਈ। ਸਾਰੀਆਂ ਵਡਿਆਈਆਂ ਪ੍ਰਮਾਤਮਾ ਦੇ ਆਪਣੇ ਹੱਥ ਵਿੱਚ ਹਨ। ਉਹ ਆਪ ਹੀ ਇੱਜ਼ਤ ਬਖਸ਼ ਕੇ ਜੀਵ ਨੂੰ ਆਪਣੇ ਨਾਮ ਵਿੱਚ ਜੋੜਦਾ ਹੈ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ। ਗੁਰੂ ਮਹਾਰਾਜ ਕਹਿੰਦੇ, ਹੇ ਨਾਨਕ, ਜਿਸ ਮਨੁੱਖ ਦੇ ਮਨ ਵਿੱਚ ਉਸ ਦਾ ਨਾਮ ਖਜ਼ਾਨਾ ਆ ਵਸਦਾ ਹੈ, ਉਹ ਮਨੁੱਖ ਲੋਕ ਪਰਲੋਕ ਵਿੱਚ ਆਦਰ ਮਾਣ ਪਾਉਂਦਾ ਹੈ।
ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੇ ਮੇਰੀ ਭਾਈ। ਮੇਰੇ ਭਾਈ, ਕਈ ਵਾਰੀ ਅੱਗਾ ਪਿੱਛਾ ਹੋ ਜਾਂਦਾ ਜੀ ਸਿਹਾਰੀ ਬਿਹਾਰੀ 'ਚ, ਮਾਫ ਕਰਨਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੇ ਮੇਰੇ ਭਾਈ। ਹੇ ਮੇਰੇ ਮਨ, ਮੇਰੀ ਗੱਲ ਸੁਣ, ਤੂੰ ਆਪਣੇ ਅੰਦਰ ਪਰਮਾਤਮਾ ਦਾ ਨਾਮ ਟਿਕਾਈ ਰੱਖ। ਹੇ ਮੇਰੇ ਵੀਰ, ਇਸ ਤਰ੍ਹਾਂ ਉਹ ਪਰਮਾਤਮਾ ਆਪ ਹੀ ਆ ਮਿਲਦਾ ਹੈ, ਕੁਛ ਕਰਨ ਦੀ ਲੋੜ ਹੀ ਨਹੀਂ। ਮਹਾਰਾਜ ਕਹਿੰਦੇ, ਹੇ ਮੇਰੇ ਮਨ, ਮੇਰੀ ਗੱਲ ਸੁਣ, ਤੂੰ ਆਪਣੇ ਅੰਦਰ ਪਰਮਾਤਮਾ ਦਾ ਨਾਮ ਟਿਕਾਈ ਰੱਖ। ਹੇ ਮੇਰੇ ਵੀਰ, ਇਸ ਤਰ੍ਹਾਂ ਉਹ ਪਰਮਾਤਮਾ ਆਪ ਹੀ ਆ ਮਿਲਦਾ ਹੈ। ਕਿਤੇ ਭੱਜ ਨੱਠ ਕਰਨ ਦੀ ਲੋੜ ਨਹੀਂ, ਕੁਛ ਵੀ ਕਰਨ ਦੀ ਲੋੜ ਨਹੀਂ। ਉਹ ਪਰਮਾਤਮਾ ਨੂੰ ਜਦੋਂ ਤੂੰ ਟਿਕਾਈ ਰੱਖਿਆ ਆਪਣੇ ਹਿਰਦੇ ਘਰ ਵਿੱਚ, ਫਿਰ ਨਿਕਟ ਬੁੱਝੇ ਬੁਰਾ ਕਿਉ ਕਰੇ। ਜਦੋਂ ਪਰਮਾਤਮਾ ਨੂੰ ਆਪਦੇ ਅੰਗ ਸੰਗ ਵਸਦਾ ਦੇਖ ਲਿਆ ਆਪਦੇ ਅੰਦਰ, ਫਿਰ ਕਿਸੇ ਵੀ ਕਿਸਮ ਦਾ ਮਾੜਾ ਕੰਮ ਇਨਸਾਨ ਨਹੀਂ ਕਰਦਾ। ਹਉਮੈ ਹੰਕਾਰ ਨੂੰ ਤਿਆਗ ਦਿੰਦਾ, ਝੂਠ ਫਰੇਬ ਨੂੰ ਛੱਡ ਦਿੰਦਾ, ਮਾੜੀਆਂ ਵਹਿਬਤਾਂ ਛੱਡ ਦਿੰਦਾ। ਤੇ ਫਿਰ ਗੁਰੂ ਜਦੋਂ ਟਿਕਦਾ ਨਾ ਅੰਦਰ, ਤੇ ਫਿਰ ਪਰਮਾਤਮਾ ਆਪ ਹੀ ਆ ਮਿਲਦਾ ਹੈ। ਅਨਦਿਨ ਸੱਚੀ ਭਗਤ ਕਰ ਸੱਚੇ ਚਿਤ ਲਾਈ। ਹਰ ਵੇਲੇ ਪਰਮਾਤਮਾ ਦੀ ਭਗਤੀ ਕਰਦਾ ਰਹੋ, ਇਹੀ ਸਦਾ ਥਿਰ ਰਹਿਣ ਵਾਲੀ ਚੀਜ਼ ਹੈ। ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਵਿੱਚ ਆਪਣਾ ਚਿੱਤ ਜੋੜੀ ਰੱਖ। ਏਕੋ ਨਾਮ ਧਿਆਏ ਤੂੰ, ਸੁਖ ਪਾਵੇ ਮੇਰੇ ਭਾਈ। ਹੇ ਮੇਰੇ ਵੀਰ, ਇੱਕ ਪਰਮਾਤਮਾ ਦਾ ਨਾਮ ਸਿਮਰਿਆ ਕਰ, ਤੂੰ ਸੁੱਖ ਹਾਸਲ ਕਰੇਗਾ। ਸਿੱਧਾ ਦੱਸੀ ਜਾਂਦੇ ਨੇ ਮਹਾਰਾਜ ਪੰਜਾਬੀ ਚ ਕਹਿੰਦੇ ਗੁਰਬਾਣੀ ਇਹ ਸਮਝ ਨਹੀਂ ਆਉਂਦੀ ਬਿਲਕੁਲ। ਕਿਉਂ ਨਹੀਂ ਸਮਝ ਆਉਂਦੀ? ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਬਾਣੀ ਤਾਂ ਸਾਨੂੰ ਦਿੱਤੀ ਨਹੀਂ ਵੀ ਜਿਹੜੀ ਸਾਨੂੰ ਸਮਝ ਨਾ ਆਵੇ। ਇੱਕ ਇੱਕ ਅੱਖਰ ਦੀ ਸਮਝ ਆਉਂਦੀ ਆ, ਪਰ ਜਦੋਂ ਧਿਆਨ ਨਾਲ ਸੁਣਨ ਲੱਗ ਜਾਈਏ ਆਪਾਂ। ਏਕੋ ਨਾਮ ਧਿਆਏ ਤੂੰ, ਇੱਕੋ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆ, ਸੁਖ ਪਾਵੇਂ ਮੇਰੇ ਭਾਈ। ਵਾਲਾ ਸਿੱਧੀ ਗੱਲ ਦਾ ਇੱਕ ਸਮਝ ਨਹੀਂ ਆਉਂਦੀ ਵੀ ਇੱਕੋ ਪ੍ਰਮਾਤਮਾ ਦਾ ਨਾਮ ਧਿਆ ਭਾਈ, ਤੈਨੂੰ ਸੁੱਖ ਮਿਲੇਗਾ। ਐਵੇਂ ਨਾ ਕਿਤੇ ਫਲਾਨਿਆਂ ਬਾਬਿਆ ਢਮਕੜਿਆ ਪੀਰਾ ਔਂਕੜਿਆ ਧੌਂਕੜਿਆ, ਐਵੇਂ ਨਾ ਤੂੰ ਇਹਨਾਂ ਨੂੰ ਬਾਹਲੇ ਨਾ ਬਣਾ ਭਾਈ। ਬਾਹਲਿਆਂ ਵਾਲੀ ਤਾਂ ਦੁਹਾਗਣ ਹੁੰਦੀ ਐ, ਇੱਕੋ ਵਾਲੀ ਸੁਹਾਗਣ ਕਹੀ ਜਾਂਦੀ ਐ। ਸਮਝ ਲਿਓ ਹੁਣ ਤੁਸੀਂ ਆਪੇ। ਹੇ ਮੇਰੇ ਵੀਰ, ਇੱਕ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ, ਤੂੰ ਸੁੱਖ ਹਾਸਲ ਕਰੇਗਾ। ਹਉਮੈ ਦੂਜਾ ਦੂਰ ਕਰ ਵੱਡੀ ਵਡਿਆਈ। ਆਪਣੇ ਅੰਦਰੋਂ ਹੰਕਾਰ ਅਤੇ ਮਾਇਆ ਦਾ ਪਿਆਰ ਦੂਰ ਕਰਨ ਨਾਲ ਲੋਕ ਪਰਲੋਕ ਵਿੱਚ ਤੈਨੂੰ ਬਹੁਤ ਆਦਰ ਮਿਲੇਗਾ। ਰਹਾਉ।
ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਬਿਨ ਸਤਿਗੁਰ ਪਾਈ ਨਾ ਜਾਏ। ਵਾਹ! ਮਹਾਰਾਜ ਕਹਿੰਦੇ ਦੇਵਤੇ ਤੇ ਰਿਸ਼ੀ ਮੁਨੀ ਵੀ ਇਹ ਹਰ ਭਗਤੀ ਕਰਨ ਦੀ ਤਾਂਘ ਕਰਦੇ ਹਨ, ਪਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਦਾਤ ਮਿਲਦੀ ਨਹੀਂ। ਨਿਬੜ ਗਿਆ ਨਾ ਕੰਮ। ਦੇਵਤੇ ਤੇ ਰਿਸ਼ੀ ਮੁਨੀ ਵੀ ਇਹ ਹਰ ਭਗਤੀ ਕਰਨ ਦੀ ਤਾਂਘ ਕਰਦੇ ਹਨ। ਉਹ ਵੀ ਕਹਿੰਦੇ ਨੇ ਅਸੀਂ ਪ੍ਰਭੂ ਪਰਮਾਤਮਾ ਦੀ ਭਗਤੀ ਕਰੀਏ, ਪਰ ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਹ ਦਾਤ ਮਿਲਦੀ ਨਹੀਂ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ।